ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Jhajj agriculture ਤੇ। ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸਾਨ ਭਰਾਵੋ, ਅੱਜ ਛੇ ਜੁਲਾਈ ਹੋ ਚੁੱਕੀ ਹੈ ਤੇ ਪੰਜਾਬ ਦੇ ਵਿੱਚ ਬਹੁਤਿਆਂ ਥਾਵਾਂ ਤੇ ਜੁਲਾਈ ਦੇ ਪਹਿਲੇ ਹਫ਼ਤੇ ਹੀ ਪੀ ਆਰ ਇੱਕ ਸੌ ਛੱਬੀ ਝੋਨਾ ਲੱਗਣਾ ਸਟਾਰਟ ਹੋਇਆ ਆ। ਜੇਕਰ ਆਪਾਂ ਇਹਦੀ ਅਖੀਰਲੀ ਮਿਤੀ ਦੀ ਗੱਲ ਕਰੀਏ ਤਾਂ ਪੱਚੀ ਜੁਲਾਈ ਤੱਕ ਤੁਸੀਂ ਬੇਝਿਜਕ ਹੋ ਕੇ ਇਹਨੂੰ ਲਗਾ ਸਕਦੇ ਹੋ। ਇਹਦਾ ਉੱਤਮ ਸਮਾਂ ਜਿਹੜਾ ਪੀ ਆਰ ਇੱਕ ਸੌ ਛੱਬੀ ਝੋਨਾ ਲਗਾਉਣ ਦਾ ਉੱਤਮ ਸਮਾਂ ਦੀ ਗੱਲ ਕਰੀਏ, ਪੰਜ ਜੁਲਾਈ ਤੋਂ ਲੈ ਕੇ ਪੱਚੀ ਜੁਲਾਈ ਆ। ਜਿਹੜੇ ਇਹ ਵੀਹ ਦਿਨ ਨੇ, ਇਹ ਵੀਹ ਦਿਨਾਂ ਦੇ ਵਿੱਚ ਜੇਕਰ ਤੁਸੀਂ ਪੀ ਆਰ ਇੱਕ ਸੌ ਛੱਬੀ ਝੋਨਾ ਲਗਾਉਣੇ ਹੋ ਤਾਂ ਤੁਹਾਡਾ ਇੱਕ ਚੰਗਾ ਝਾੜ ਆਵੇਗਾ। ਬਹੁਤੇ ਕਿਸਾਨ ਭਰਾਵਾਂ ਨੇ, ਆਲੂ ਵਾਲੇ ਵੀਰ ਨੇ ਜਿਹੜੇ, ਉਹਨਾਂ ਨੇ ਅਗੇਤਾ ਲਗਾ ਦਿੱਤਾ ਆ ਤੇ ਉਹਨਾਂ ਨੇ ਆਲੂਆਂ ਦੀ ਬਿਜਾਈ ਕਰਨੀ ਹੁੰਦੀ ਆ, ਤਾਂ ਕਰਕੇ ਜੇ ਝਾੜ ਥੋੜਾ ਮੋਟਾ ਘੱਟ ਵੀ ਰਹਿ ਜਾਵੇ ਪਰ ਉਹਨਾਂ ਦਾ ਝੋਨਾ ਪਹਿਲਾਂ ਵੱਢਿਆ ਜਾਂਦਾ ਆ। ਤੇ ਜਿਹੜਾ ਹੁਣ ਵਾਲਾ ਝੋਨਾ ਲੱਗ ਰਿਹਾ, ਇਹ ਤੋਂ ਬਾਅਦ ਕਣਕ ਦੀ ਬਿਜਾਈ ਵਾਲੇ ਕਿਸਾਨ ਭਰਾ ਨੇ ਤੇ ਜਿਹੜੇ ਸਰੋਂ ਵਾਲੀ ਦੀ ਬਿਜਾਈ ਵਾਲੇ ਕਿਸਾਨ ਭਰਾ ਨੇ, ਉਹ ਵੀ ਅਗੇਤਾ ਹੀ ਲਗਾ ਚੁੱਕੇ ਨੇ। ਹੁਣ ਵਾਲਾ ਝੋਨਾ ਸਿਰਫ ਕਣਕ ਦੀ ਬਿਜਾਈ ਦੇ ਪਹਿਲਾਂ ਲੱਗਣ ਵਾਲਾ ਝੋਨਾ ਪੀ ਆਰ ਇੱਕ ਸੌ ਛੱਬੀ ਲੱਗ ਰਿਹਾ। ਤੇ ਬਹੁਤੇ ਸਾਰੇ ਕਿਸਾਨ ਭਰਾਵਾਂ ਦੇ ਇਹੀ ਇਹਦੇ ਵਿੱਚ ਕੁਐਸਚਨ ਹੁੰਦੇ ਨੇ ਵੀ ਪੀ ਆਰ ਇੱਕ ਸੌ ਛੱਬੀ ਝੋਨੇ ਦੇ ਵਿੱਚ ਯੂਰੀਏ ਦੇ ਵਿੱਚ ਰਲਾ ਕੇ ਕੀ ਪਾ ਦਈਏ ਤਾਂ ਜੋ ਇਹਦਾ ਝਾੜ ਆਪਾਂ ਵੱਧ ਤੋਂ ਵੱਧ ਲੈ ਸਕੀਏ। ਕਿਸਾਨ ਭਰਾਵੋ, ਸਭ ਤੋਂ ਪਹਿਲੀ ਮੈਂ ਗੱਲ ਤੁਹਾਨੂੰ ਕਲੀਅਰ ਦੱਸ ਦੇਵਾਂ, ਪੀ ਆਰ ਇੱਕ ਸੌ ਛੱਬੀ ਝੋਨੇ ਦਾ ਜਿਹੜਾ ਸਟੈਂਡਰਡ ਝਾੜ ਆ, ਇੱਕ ਕਿੱਲੇ ਦੇ ਵਿੱਚੋਂ ਬੱਤੀ ਤੇਤੀ ਕੁਇੰਟਲ ਤੱਕ ਹੀ ਨਿਕਲਦਾ ਆ। ਪਰ ਪਿਛਲੇ ਸਾਲ ਸਮਾਂ ਕੁਝ ਚੰਗਾ ਲੱਗ ਗਿਆ, ਕੀ ਕਿਸਾਨ ਭਰਾਵਾਂ ਦਾ ਸੈਂਤੀ ਅਠੱਤੀ ਕੁਇੰਟਲ, ਕਈਆਂ ਦੇ ਤਾਂ ਚਾਲੀ ਕੁਇੰਟਲ ਤੱਕ ਵੀ ਮੈਨੂੰ ਮੈਸੇਜ ਆਏ ਨੇ ਵੀ ਸਾਡਾ ਭਾਈ ਚਾਲੀ ਕੁਇੰਟਲ ਤੱਕ ਪੀ ਆਰ ਇੱਕ ਸੌ ਛੱਬੀ ਝੋਨਾ ਲੱਗਿਆ। ਪਰ ਇਹਦਾ ਜਿਹੜਾ ਸਟੈਂਡਰਡ ਝਾੜ ਆ ਉਹ ਬੱਤੀ ਤੇਤੀ ਕੁਇੰਟਲ ਦਾ ਹੀ ਹੁੰਦਾ ਹੈ। ਬੱਤੀ ਤੇਤੀ ਕੁਇੰਟਲ ਵੀ ਬਹੁਤ ਵਧੀਆ ਝਾੜ ਆ। ਇਹਨੇ ਕੁੱਲ ਇੱਕ ਸੌ ਪੱਚੀ ਦਿਨ ਦੀ ਵੈਰਾਈਟੀ ਆ ਇਹ, ਪੱਚੀ ਦਿਨ ਆਪਣੀ ਪਨੀਰੀ ਦੀ ਤੇ ਸੌ ਦਿਨ ਤੁਹਾਡੇ ਖੇਤ ਦੇ ਵਿੱਚ ਲੈਣਾ ਆ। ਤੇ ਜਿਹੜੇ ਹੁਣ ਕਿਸਾਨ ਭਰਾ ਦਸ ਜੁਲਾਈ ਨੂੰ ਇਹਨੂੰ ਲਗਾਉਣਗੇ ਤਾਂ ਉਹ ਵੀਹ ਅਕਤੂਬਰ ਨੂੰ ਬੜੇ ਆਰਾਮ ਦੇ ਨਾਲ ਝੋਨਾ ਪੂਰਾ ਵਧੀਆ ਪਕਾ ਕੇ ਵੱਢ ਲੈਣਗੇ ਤੇ ਅਕਤੂਬਰ ਦੇ ਅਖੀਰਲੇ ਹਫ਼ਤੇ ਵਧੀਆ ਟਾਈਮ ਦੇ ਨਾਲ ਉਹਨਾਂ ਦੀ ਕਣਕ ਦੀ ਬਿਜਾਈ ਹੈ ਜਿਹੜੀ ਹੋ ਜਾਵੇਗੀ। ਕਿਸਾਨ ਭਰਾਵੋ, ਜੇਕਰ ਪੀ ਆਰ ਇੱਕ ਸੌ ਛੱਬੀ ਵਿੱਚ ਯੂਰੀਏ ਦੀ ਗੱਲ ਕਰੀਏ ਤਾਂ ਪੀ ਆਰ ਇੱਕ ਸੌ ਛੱਬੀ ਨੂੰ ਤੁਸੀਂ ਚਾਰ ਯੂਰੀਆ ਜ਼ਰੂਰ ਲਗਾਓ ਜੇਕਰ ਤੁਸੀਂ ਚੰਗਾ ਝਾੜ ਲੈਣਾ ਆ। ਹੁਣ ਬਹੁਤੇ ਕਿਸਾਨ ਭਰਾ ਕਹਿਣਗੇ ਵੀ ਚਾਰ ਯੂਰੀਏ ਤਾਂ ਬਹੁਤ ਜ਼ਿਆਦਾ ਹੋ ਜਾਣਗੇ, ਪਰ ਕਿਸਾਨ ਭਰਾਵੋ ਤੁਸੀਂ ਡੋਜ਼ ਘਟਾ ਲਵੋ, ਕਿਸ਼ਤਾਂ ਚਾਰ ਕਰ ਦਿਓ। ਪੈਂਤੀ ਪੈਂਤੀ ਕਿਲੋ ਦੀਆਂ ਤੁਸੀਂ ਚਾਰ ਕਿਸ਼ਤਾਂ ਯੂਰੀਏ ਦੀਆਂ ਪੀ ਆਰ ਇੱਕ ਸੌ ਛੱਬੀ ਦੇ ਵਿੱਚ ਖਿਲਾਰੋ। ਤੇ ਪਹਿਲੀ ਕਿਸ਼ਤ ਆ ਜਿਹੜੀ ਉਹਦਾ ਟਾਈਮ ਟੇਬਲ ਦੇ ਮੁਤਾਬਕ ਤੁਸੀਂ ਛੇ ਤੋਂ ਸੱਤ ਦਿਨਾਂ ਦੇ ਝੋਨੇ ਨੂੰ ਪਹਿਲੀ ਕਿਸ਼ਤ ਲਗਾ ਦਿਓ ਤੇ ਦੂਜੀ ਕਿਸ਼ਤ ਚੌਦਾਂ ਦਿਨਾਂ ਦੇ ਝੋਨੇ ਨੂੰ ਲਗਾ ਦਿਓ ਤੇ ਤੀਜੀ ਕਿਸ਼ਤ ਇੱਕੀ ਦਿਨਾਂ ਦੇ ਝੋਨੇ ਨੂੰ ਲਗਾ ਦਿਓ। ਤੇ ਕਿਸਾਨ ਭਰਾਵੋ, ਜਿਹੜੀ ਚੌਥੀ ਕਿਸ਼ਤ ਆ ਉਹਨੂੰ ਹੋਲਡ ਤੇ ਰੱਖ ਲਓ। ਉਹ ਜਦੋਂ ਤੁਹਾਡਾ ਝੋਨਾ ਅਠੱਤੀ ਦਿਨਾਂ ਦਾ ਹੋ ਜਾਵੇਗਾ ਫਿਰ ਤੁਸੀਂ ਉਹਦੇ ਵਿੱਚ ਚੌਥੀ ਕਿਸ਼ਤ ਜਾ ਕੇ ਯੂਰੀਏ ਦੀ ਖਿਲਾਰੋ। ਤੇ ਇਹਦੇ ਪਿੱਛੇ ਇੱਕ ਰੀਜਨ ਆ ਜਿਹੜਾ ਕਿ ਮੈਂ ਤੁਹਾਨੂੰ ਦੱਸ ਰਿਹਾ ਵੀ ਚੌਥੀ ਕਿਸ਼ਤ ਇੰਨੀ ਲੇਟ ਕਿਉਂ ਲਗਾਈ ਜਾ ਰਹੀ ਆ। ਜਿਹੜੇ ਕਿ ਆਪਣੇ ਜੇ ਕੰਪੈਰੀਜ਼ਨ ਪੀ ਆਰ ਇੱਕ ਸੌ ਛੱਬੀ ਨੂੰ ਆਪਾਂ ਪੂਸਾ ਦੇ ਨਾਲ ਕਰੀਏ, ਪੂਸਾ ਦੇ ਵਿੱਚ ਜਿਹੜਾ ਦਾਣੇ ਦੇ ਵਿੱਚ ਬਰਥ ਹੋਣਾ ਹੁੰਦਾ ਆ ਆਪਣਾ, ਦਾਣੇ ਦਾ ਜਦੋਂ ਗੋਭ ਦੇ ਵਿੱਚ ਸਟਾਰਟ ਹੋਣੀ ਹੁੰਦੀ ਆ, ਉਹ ਸੱਠ ਤੋਂ ਪੈਂਹਠ ਦਿਨਾਂ ਦੀ ਜਦੋਂ ਪੂਸਾ ਹੋ ਜਾਂਦੀ ਆ ਫਿਰ ਉਹਦੇ ਵਿੱਚ ਦਾਣਾ ਗੋਭ ਦੇ ਵਿੱਚ ਬਣਨਾ ਸਟਾਰਟ ਹੁੰਦਾ ਆ, ਬਰਥ ਸਟੇਜ ਜਿਹਨੂੰ ਆਪਾਂ ਕਹਿੰਦੇ ਆ ਪੂਸਾ ਦੀ ਸੱਠ ਤੋਂ ਪੈਂਹਠ ਦਿਨਾਂ। ਤੇ ਜਿਹੜੀ ਪੀ ਆਰ ਇੱਕ ਸੌ ਛੱਬੀ ਦੀ ਬਰਥ ਸਟੇਜ ਆ, ਉਹ ਤੀਹ ਤੋਂ ਪੈਂਤੀ ਦਿਨ ਦੇ ਵਿੱਚ ਆ ਜਾਂਦੀ ਆ। ਤਾਂ ਕਰਕੇ ਪੀ ਆਰ ਇੱਕ ਸੌ ਛੱਬੀ ਦਾ ਪੂਸਾ ਚੁਤਾਲੀ ਦੇ ਨਾਲੋਂ ਇੱਕ ਮਹੀਨੇ ਦਾ ਫਰਕ ਆ। ਤੇ ਜਿਹੜੇ ਤੀਹ ਤੋਂ ਪੈਂਤੀ ਦਿਨਾਂ ਦੇ ਵਿੱਚ ਇਹਦੇ ਵਿੱਚ ਬਰਥ ਸਟੇਜ ਆ ਜਾਣੀ ਆ, ਪੈਂਤੀ ਦਿਨਾਂ ਤੇ ਉਹ ਮੁਕੰਮਲ ਹੋ ਜਾਣੀ ਆ। ਬਰਥ ਸਟੇਜ ਪੈਂਤੀ ਦਿਨਾਂ ਤੋਂ ਬਾਅਦ ਬਣ ਕੇ ਉੱਪਰ ਵੱਲ ਆਉਣੀ ਆ, ਠੀਕ ਹੈ ਜੀ। ਪੈਂਤੀ ਦਿਨਾਂ ਤੋਂ ਬਾਅਦ ਜਦੋਂ ਉੱਪਰ ਵੱਲ ਆ ਰਹੀ ਆ ਤੇ ਅਠੱਤੀਵੇਂ ਦਿਨ ਜੇ ਜਾ ਕੇ ਆਪਾਂ ਉਹਨੂੰ ਨਾਈਟ੍ਰੋਜਨ ਦੇ ਦੇਵਾਂਗੇ, ਚੌਥਾ ਯੂਰੀਆ ਪੈਂਤੀ ਕਿਲੋ ਏਕੜ ਦਾ ਲਗਾ ਦੇਵਾਂਗੇ, ਕੋਈ ਜ਼ਿਆਦਾ ਨਹੀਂਗਾ, ਪੈਂਤੀ ਕਿਲੋ ਨਾਰਮਲ ਜਿਹਾ, ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਜਿਹੜੇ ਦਾਣੇ ਨੇ ਪੂਰੇ ਵਧੀਆ ਆਉਂਦੇ ਨੇ, ਉਹਨਾਂ ਵਿੱਚ ਫੋਕ ਨਹੀਂ ਰਹਿੰਦੀ ਤੇ ਦਾਣੇ ਸਾਰੇ ਬੱਲ ਜਿੰਨੇ ਵੀ ਆਪਣੇ ਟਿਲਰਿੰਗ ਹੁੰਦੇ ਨੇ ਬੂਟੇ ਦੇ, ਸਾਰਿਆਂ ਨੂੰ ਨਿਸਾਰਾ ਵਧੀਆ ਆਉਂਦਾ ਆ। ਤਾਂ ਕਰਕੇ ਪੀ ਆਰ ਇੱਕ ਸੌ ਛੱਬੀ ਦੇ ਜਿਹੜੇ ਝਾੜ ਨੇ ਉਹ ਵਧੀਆ ਆ ਜਾਂਦੇ ਨੇ। ਇਸ ਕਰਕੇ ਜਿਹੜੀ ਚੌਥੀ ਡੋਜ਼ ਆ ਤੁਸੀਂ ਅਠੱਤੀ ਦਿਨਾਂ ਤੇ ਲੈ ਜਾਓ, ਪਹਿਲੀਆਂ ਜਿਹੜੀਆਂ ਤਿੰਨ ਡੋਜ਼ ਨੇ ਉਹ ਵੀਹ ਇੱਕੀ ਦਿਨਾਂ ਦੇ ਵਿੱਚ ਵਿੱਚ ਪੂਰੀਆਂ ਕਰ ਦਿਓ। ਹੁਣ ਅਗਲੀ ਗੱਲ ਕਿਸਾਨ ਭਰਾਵੋ ਇਹ ਆ ਵੀ ਝੋਨੇ ਦੇ ਵਿੱਚ ਆਪਾਂ ਨੇ ਪਹਿਲੀਆਂ ਡੋਜ਼ਾਂ ਦੇ ਨਾਲ ਕੀ ਕੀ ਐਡ ਕਰਕੇ ਪਾਉਣਾ ਆ। ਬਹੁਤ ਕਿਸਾਨ ਭਰਾ ਪੁੱਛਦੇ ਨੇ ਡੀਏਪੀ ਪਾ ਦਈਏ, ਜ਼ਿੰਕ ਪਾ ਦਈਏ, ਸਲਫਰ ਪਾ ਦਈਏ, ਸੁਪਰ ਪਾ ਦਈਏ, ਮੈਗਨੀਸ਼ੀਅਮ ਪਾ ਦਈਏ ਜਾਂ ਹੋਰ ਬਹੁਤ ਚੀਜ਼ਾਂ ਆਉਂਦੀਆਂ ਨੇ ਮਾਰਕੀਟ ਦੇ ਵਿੱਚ ਉਹ ਪਾ ਦਈਏ। ਦੇਖੋ ਕਿਸਾਨ ਭਰਾਵੋ, ਜੇਕਰ ਤੁਹਾਡੇ ਖੇਤ ਨੂੰ ਮਿੱਟੀ ਪਰਖ ਦੇ ਆਧਾਰ ਤੇ ਚੀਜ਼ਾਂ ਦੀ ਲੋੜ ਹੈਗੀ ਆ ਤਾਂ ਜ਼ਰੂਰ ਪਾਓ, ਅਦਰਵਾਈਜ਼ ਇਹ ਨੂਣ ਮਿਰਚ ਮਸਾਲੇ ਖੇਤਾਂ ਦੇ ਵਿੱਚ ਨਾ ਪਾਓ, ਇਹਨਾਂ ਤੋਂ ਗੁਰੇਜ਼ ਰੱਖੋ। ਜਿੰਨਾ ਜ਼ਿਆਦਾ ਤੁਸੀਂ ਇਹ ਚੀਜ਼ਾਂ ਪਾ ਦਵੋਗੇ, ਅੱਗੇ ਜਾ ਕੇ ਝੋਨੇ ਨੂੰ ਪੱਤਾ ਲਵੇਟ ਦੀਆਂ ਸਮੱਸਿਆਵਾਂ ਵੀ ਜ਼ਿਆਦਾ ਹੀ ਆਉਣਗੀਆਂ। ਮੈਂ ਇੱਥੇ ਇੱਕ ਮਿੱਟੀ ਪਰਖ ਦੇ ਆਧਾਰ ਤੇ ਰਿਪੋਰਟ ਸਾਂਝੀ ਕਰ ਰਿਹਾ ਤੁਹਾਡੇ ਦੇ ਨਾਲ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੀ ਮਿੱਟੀ ਪਰਖ ਦੇ ਆਧਾਰ ਤੇ ਕਿਸਾਨ ਭਰਾ ਦੀ ਰਿਪੋਰਟ ਆ, ਇਹਦੇ ਵਿੱਚ ਜ਼ਿੰਕ ਦੀ ਕਮੀ ਨਹੀਂ ਹੈਗੀ, ਉਹ ਵੀ ਪੂਰਾ ਆ, ਫਾਸਫੋਰਸ ਵੀ ਪੂਰਾ ਆ, ਸਲਫਰ ਵੀ ਪੂਰਾ ਆ ਤੇ ਇਹਦੇ ਖੇਤ ਦਾ ਪੀਐਚ ਲੈਵਲ ਵੀ ਬਹੁਤ ਵਧੀਆ ਆ, ਸਾਰਾ ਕੁਝ ਓਵਰਆਲ ਗੁੱਡ ਆ। ਇਹ ਕਿਸਾਨ ਨੂੰ ਆਪਣੇ ਖੇਤ ਦੇ ਵਿੱਚ ਸਿਰਫ ਡੇਢ ਕੁਇੰਟਲ ਯੂਰੀਆ ਪਾ ਕੇ ਹੋਰ ਕੁਝ ਵੀ ਪਾਉਣ ਦੀ ਲੋੜ ਨਹੀਂ ਹੈਗੀ। ਐਵੇਂ ਜੇ ਹੋਰ ਚੀਜ਼ਾਂ ਵੱਲ ਜਾਵਾਂਗੇ ਆਪਣਾ ਖਰਚਾ ਵੀ ਵੱਧ ਜਾਂਦਾ ਆ ਤੇ ਆਪਾਂ ਖਰਚਾ ਵਧਾਉਂਦੇ ਵਧਾਉਂਦੇ, ਝਾੜ ਵਧਾਉਂਦੇ ਵਧਾਉਂਦੇ ਆਪਾਂ ਪਿੱਛੇ ਨੂੰ ਆ ਜਾਂਦੇ ਆ ਲੋਸ ਵੱਲ। ਆਪਾਂ ਜਦੋਂ ਓਵਰਆਲ ਕਿਸਾਨ ਭਰਾਵੋ ਬਜਟ ਕੱਢਾਂਗੇ ਝੋਨੇ ਦਾ, ਤਾਂ ਇਹ ਜਿਹੜੇ ਜਿੰਨੇ ਖਰਚੇ ਨੇ ਇਹਨਾਂ ਨੂੰ ਮਾਈਨਸ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਹੁਣ ਕੋਈ ਕਿਸਾਨ ਭਰਾ ਕਹਿ ਰਿਹਾ ਵੀ ਮੇਰਾ ਪੀ ਆਰ ਇੱਕ ਸੌ ਛੱਬੀ ਅਠੱਤੀ ਚਾਲੀ ਕੁਇੰਟਲ ਦਾ ਨਿਕਲ ਰਿਹਾ, ਪਰ ਜਿਹੜੇ ਉਹਦੇ ਵਿੱਚ ਖਰਚੇ ਹੋ ਰਹੇ ਨੇ ਉਹ ਵੀ ਜ਼ਰੂਰ ਐਡ ਕਰੋ ਨਾ। ਜੇਕਰ ਖਰਚੇ ਤੁਸੀਂ ਨੇ ਸੱਤ ਕੁਇੰਟਲ ਦੇ ਕਰ ਦਿੱਤੇ, ਫਿਰ ਉਹ ਕੱਢੇ ਦਾ ਕੋਈ ਫਾਇਦਾ ਨਹੀਂ ਹੋਇਆ। ਸਮਾਂ ਦੇ ਤੁਸੀਂ ਆਪਣੀ ਮਿੱਟੀ ਨੂੰ ਵੀ ਇੱਕ ਨਸ਼ੇੜੀ ਬਣਾ ਲਿਆ, ਉਹਦੇ ਵਿੱਚ ਇੰਨੀਆਂ ਚੀਜ਼ਾਂ ਪਾ ਕੇ ਅਗਲੇ ਸਾਲ ਤੁਹਾਨੂੰ ਫੇਰ ਉਨੀਆਂ ਹੀ ਚੀਜ਼ਾਂ ਪਾਉਣੀਆਂ ਪੈਣਗੀਆਂ। ਇਸ ਲਈ ਸਭ ਤੋਂ ਪਹਿਲਾਂ ਮਿੱਟੀ ਪਰਖ ਦੇ ਆਧਾਰ ਤੇ ਹੀ ਚੀਜ਼ਾਂ ਪਾਈਆਂ ਜਾਣ। ਤੇ ਦੋਸਤੋ, ਜੇਕਰ ਤੁਹਾਡੇ ਮਿੱਟੀ ਪਰਖ ਦੇ ਆਧਾਰ ਤੇ ਜਾਂ ਤੁਹਾਨੂੰ ਪਤਾ ਹੈ ਤੁਹਾਡੇ ਰੇਤਲੇ ਖੇਤ ਨੇ, ਜੇਕਰ ਉੱਥੇ ਡੀਏਪੀ ਦੀ ਫਾਸਫੋਰਸ ਦੀ ਕਮੀ ਆਉਂਦੀ ਹੈ ਤਾਂ ਤੁਸੀਂ ਵੀਹ ਤੋਂ ਪੱਚੀ ਕਿਲੋ ਡੀਏਪੀ ਪਾ ਸਕਦੇ ਹੋ। ਪਰ ਜੇਕਰ ਲੋੜ ਆ ਤਾਂ ਹੀ ਪਾਏ ਜਾਵੇ, ਬੇਲੋੜਾ ਡੀਏਪੀ ਨਾ ਪਾਇਆ ਪਾਇਆ ਜਾਵੇ। ਜੇਕਰ ਤੁਸੀਂ ਕਣਕ ਦੇ ਵਿੱਚ ਪਾ ਲਿਆ ਸੀ ਵਧੀਆ ਖੁੱਲ੍ਹਾ ਡੀਏਪੀ ਤਾਂ ਹੁਣ ਨਾ ਪਾਇਆ ਜਾਵੇ। ਰੇਤਲੇ ਖੇਤ ਵਾਲੇ ਕਿਸਾਨ ਭਰਾ ਵੀਹ ਤੋਂ ਪੱਚੀ ਡੀਏਪੀ ਝੋਨਾ ਲੱਗਣ ਤੋਂ ਪਹਿਲਾਂ ਤੇ ਝੋਨੇ ਤੋਂ ਬਾਅਦ ਪਹਿਲੇ ਯੂਰੀਏ ਨਾਲ ਵੀ ਤੁਸੀਂ ਰਲਾ ਕੇ ਪਾ ਸਕਦੇ ਹੋ ਵੀਹ ਤੋਂ ਪੱਚੀ ਕਿਲੋ ਡੀਏਪੀ। ਤੇ ਇੱਕ ਕਿਸਾਨ ਭਰਾਵੋ ਗੱਲ ਦਾ ਧਿਆਨ ਰੱਖਿਓ, ਡੀਏਪੀ ਦੇ ਨਾਲ ਕਦੇ ਵੀ ਜ਼ਿੰਕ ਮਿਕਸ ਨਹੀਂ ਹੁੰਦੀ। ਜੇਕਰ ਤੁਸੀਂ ਨੇ ਜ਼ਿੰਕ ਪਾਉਣਾ ਆ, ਚਲੇਟਡ ਚ ਪਾਉਣਾ ਆ, ਲਿਕੁਇਡ ਫਾਰਮ ਚ ਪਾਉਣਾ ਆ, ਤਾਂ ਡੀਏਪੀ ਤੋਂ ਦਸ ਤੋਂ ਬਾਰਾਂ ਦਿਨਾਂ ਦੇ ਬਾਅਦ ਹੀ ਜ਼ਿੰਕ ਖੇਤ ਦੇ ਵਿੱਚ ਖਿਲਾਰੀ ਜਾਵੇ। ਜੇਕਰ ਤੁਸੀਂ ਡੀਏਪੀ ਤੋਂ ਬਾਅਦ ਤੁਰੰਤ ਜ਼ਿੰਕ ਖਿਲਾਰ ਦਵੋਗੇ ਤਾਂ ਡੀਏਪੀ ਨੇ ਜ਼ਿੰਕ ਨੂੰ ਕੱਟ ਦੇਣਾ ਆ, ਨੁਕਸਾਨ ਜ਼ਿੰਕ ਦਾ ਹੋਵੇਗਾ, ਡੀਏਪੀ ਉਵੇਂ ਜਿਵੇਂ ਰਹੇਗਾ, ਤੁਹਾਡੇ ਡੀਏਪੀ ਨੇ ਜ਼ਿੰਕ ਨੂੰ ਕੱਟ ਦੇਣਾ ਹੈ। ਜਿਹੜੇ ਖੇਤਾਂ ਦੇ ਵਿੱਚ ਆਪਾਂ ਡੀਏਪੀ ਪਾ ਰਹੇ ਹਾਂ, ਜੇ ਵੈਸੇ ਤਾਂ ਲੋੜ ਹੈ ਨਹੀਂ ਖੇਤਾਂ ਵਿੱਚ, ਫੇਰ ਵੀ ਕਿਸਾਨ ਭਰਾ ਡੀਏਪੀ ਪਾ ਦਿੰਦਾ ਆ, ਤਾਂ ਉਹਨਾਂ ਖੇਤਾਂ ਵਿੱਚ ਜ਼ਿੰਕ ਦੀ ਕਮੀ ਵੀ ਹੋਣਾ ਲਾਜ਼ਮੀ ਆ। ਤੇ ਜ਼ਿੰਕ ਦੀ ਕਮੀ ਦੇ ਲਈ ਤੁਸੀਂ ਪੰਜ ਕਿਲੋ ਤੇਤੀ ਪਰਸੈਂਟ ਜ਼ਿੰਕ ਆਉਂਦੀ ਆ ਤੇ ਉਹ ਤੁਸੀਂ ਯੂਰੀਏ ਦੇ ਵਿੱਚ ਰਲਾ ਕੇ ਦੂਜੇ ਯੂਰੀਏ ਦੇ ਨਾਲ ਖੇਤ ਦੇ ਵਿੱਚ ਛਿੱਟਾ ਦੇ ਸਕਦੇ ਹੋ। ਜੇਕਰ ਫਾਸਫੋਰਸ ਪਹਿਲਾਂ ਨਹੀਂ ਪਾਇਆ ਤਾਂ ਪਹਿਲੇ ਯੂਰੀਏ ਨਾਲ ਵੀ ਪਾ ਸਕਦੇ ਹੋ, ਦੂਜੇ ਨਾਲ ਵੀ ਪਾ ਸਕਦੇ ਹੋ। ਇੱਕ ਲਿਕੁਇਡ ਜ਼ਿੰਕ ਆਉਂਦੀ ਆ ਤੇ ਉਹ ਵੀ ਤੁਸੀਂ ਤਿੰਨ ਸੌ ਤੇਤੀ ਐਮ ਐਲ ਦੂਸਰੇ ਯੂਰੀਏ ਦੇ ਨਾਲ ਰਲਾ ਕੇ ਖੇਤ ਦੇ ਵਿੱਚ ਛਿੱਟਾ ਦੇ ਸਕਦੇ ਹੋ। ਤੇ ਕਿਸਾਨ ਭਰਾਵੋ, ਜਿਹੜੀ ਇਹ ਜ਼ਿੰਕ ਦੀ ਡੋਜ਼ ਆ, ਇਹ ਵੀ ਤੁਸੀਂ ਲੋੜ ਮੁਤਾਬਕ ਹੀ ਦੇਣਾ। ਜੇਕਰ ਮੈਂ ਤੁਹਾਨੂੰ ਦੱਸਿਆ ਪੰਜ ਕਿਲੋ ਜੇ ਲਿਕੁਇਡ ਦੇ ਵਿੱਚ ਆਉਂਦੀ ਆ ਤਾਂ ਤਿੰਨ ਸੌ ਤੇਤੀ ਐਮ ਐਲ ਪਾਉਣੀ ਆ। ਜੇਕਰ ਤੁਸੀਂ ਜ਼ਿੰਕ ਜ਼ਿਆਦਾ ਦੇ ਦਿੱਤੀ, ਓਵਰਡੋਜ਼ ਲੱਗ ਗਈ, ਤਾਂ ਤੁਹਾਡਾ ਝੋਨੇ ਦੇ ਪੱਤੇ ਫੁੱਕ ਜਾਣਗੇ, ਫਿਰ ਝੋਨਾ ਤੁਹਾਡਾ ਦਸ ਦਿਨ ਲੇਟ ਹੋ ਜਾਵੇਗਾ। ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ। ਦੁਕਾਨਦਾਰ ਵੀਰ ਵੀ ਇਹ ਗੱਲਾਂ ਦਾ ਧਿਆਨ ਰੱਖਣ, ਜੇਕਰ ਉਹ ਕਿਸੇ ਨੂੰ ਦਵਾਈ ਦੇ ਰਹੇ ਨੇ ਤਾਂ ਉਹਦੇ ਉੱਪਰ ਮਾਰਕਰ ਦੇ ਨਾਲ ਲਿਖ ਕੇ ਦਿਆ ਕਰਨ ਵੀ ਇਹਦੀ ਡੋਜ਼ ਇੰਨੀ ਹੀ ਪਾਉਣੀ ਆ, ਤਾਂ ਜੋ ਕਿਸਾਨ ਭਰਾ ਵਧੀਆ ਤਰੀਕੇ ਨਾਲ ਸਮਝ ਕੇ ਆਪਣੀ ਫਸਲ ਨੂੰ ਇੱਕ ਚੰਗੀ ਖੁਰਾਕ ਦੇ ਸਕੇ। ਕਿਸਾਨ ਭਰਾਵੋ, ਜ਼ਿੰਕ ਡੀਏਪੀ ਤੋਂ ਇਲਾਵਾ ਜੇਕਰ ਤੁਹਾਡੇ ਖੇਤ ਵਿੱਚ ਪੋਟਾਸ ਦੀ ਕਮੀ ਆ ਤਾਂ ਤੁਸੀਂ ਵੀਹ ਤੋਂ ਪੱਚੀ ਕਿਲੋ ਪੋਟਾਸ ਵੀ ਪਾ ਸਕਦੇ ਹੋ। ਪੋਟਾਸ ਵੀਹ ਤੋਂ ਪੱਚੀ ਕਿਲੋ ਡੋਜ਼, ਜਿਹੜਾ ਕਿ ਸਤਾਰਾਂ ਸੌ ਦਾ ਬੈਗ ਆਉਂਦਾ ਆ ਐਮਓਪੀ ਦਾ, ਉਹਦੀ ਡੋਜ਼ ਦੱਸ ਰਿਹਾ ਮੈਂ। ਜੇਕਰ ਤੁਸੀਂ ਸਸਤਾ ਪੋਟਾਸ ਲੈ ਰਹੇ ਹੋ ਤਾਂ ਉਹ ਪੰਜਾਹ ਕਿਲੋ ਤੱਕ ਪੈ ਜਾਵੇਗਾ। ਤੇ ਕੀ ਕਿਸਾਨ ਭਰਾ ਡੀਏਪੀ ਦੀ ਜਗ੍ਹਾ ਤੇ ਸੁਪਰ ਵਰਤ ਰਹੇ ਨੇ, ਸੁਪਰ ਵੀ ਫਿਰ ਪੰਜਾਹ ਕਿਲੋ ਹੀ ਪਵੇਗਾ। ਤੇ ਸੁਪਰ ਤੇ ਡੀਏਪੀ ਇੱਕੋ ਹੁੰਦਾ ਆ, ਉਹਦੇ ਨਾਲ ਵੀ ਜ਼ਿੰਕ ਕਦੇ ਵੀ ਮਿਕਸ ਨਾ ਕਰਿਓ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਕੀ ਖੇਤਾਂ ਦੇ ਵਿੱਚ ਮਾਈਕੋਰਾਈਜ਼ਾ ਪਾਇਆ ਜਾਂਦਾ ਆ, ਮਾਈਕੋਰਾਈਜ਼ਾ ਹੋ ਗਿਆ, ਹੋਰ ਕਈ ਕੰਪਨੀ ਦੇ ਅਲੱਗ-ਅਲੱਗ ਆਉਂਦੇ ਨੇ, ਚਲੋ ਆਪਾਂ ਨਾਮ ਨਹੀਂ ਲੈਣਾ ਹੈਗਾ ਕਿਸੇ ਦਾ ਵੀ। ਤੁਸੀਂ ਮਾਈਕੋਰਾਈਜ਼ਾ ਜੇਕਰ ਤੁਹਾਡੇ ਖੇਤ ਦੇ ਵਿੱਚ ਬੁੱਝਾ ਬਣਨ ਦੀ ਸਮੱਸਿਆ ਹੈਗੀ ਆ, ਜਿਹੜੇ ਖੇਤਾਂ ਵਿੱਚ ਕਰਾਹ ਲੱਗਿਆ ਹੋਇਆ, ਮਿੱਟੀ ਚੱਕੀ ਹੋਈ ਆ, ਜਾਂ ਵੈਸੇ ਹੀ ਖੇਤਾਂ ਦੇ ਵਿੱਚ ਝੋਨੇ ਦੇ ਬੁੱਝੇ ਘੱਟ ਬਣਦੇ ਨੇ, ਟਿਲਰਿੰਗ ਘੱਟ ਸੰਖਿਆ ਰਹਿੰਦੀ ਆ, ਤਾਂ ਉੱਥੇ ਮਾਈਕੋਰਾਈਜ਼ਾ ਆਪਾਂ ਪਾ ਸਕਦੇ ਹਾਂ। ਮਾਈਕੋਰਾਈਜ਼ਾ ਕਿਸਾਨ ਭਰਾਵੋ ਹਰ ਇੱਕ ਕੰਪਨੀ ਦਾ ਅਲੱਗ-ਅਲੱਗ ਆਉਂਦਾ ਆ, ਤੇ ਤੁਸੀਂ ਮਾਈਕੋਰਾਈਜ਼ਾ ਵੀ ਪਹਿਲੇ ਯੂਰੀਏ ਦੇ ਨਾਲ ਹੀ ਪਾ ਦਵੋ। ਪਹਿਲੇ ਯੂਰੀਏ ਦੇ ਨਾਲ ਮਾਈਕੋਰਾਈਜ਼ਾ ਪਾਇਆ ਹੋਇਆ ਤੁਹਾਡੇ ਝੋਨੇ ਦੇ ਜਿਹੜੀ ਟਿਲਰਿੰਗ ਦੀ ਸੰਖਿਆ ਆ ਉਦੋਂ ਤੋਂ ਹੀ ਵਧਣੀ ਸਟਾਰਟ ਹੋ ਜਾਂਦੀ ਹੈ। ਇਸ ਕਰਕੇ ਤੁਸੀਂ ਮਾਈਕੋਰਾਈਜ਼ਾ ਵੀ ਪਾ ਸਕਦੇ ਹੋ। ਪਰ ਕਿਸਾਨ ਭਰਾਵੋ, ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਲੀਅਰ ਕਰਨੀ ਚਾਹੁੰਦਾ ਆ, ਜਿੰਨੇ ਵੀ ਆਪਣੇ ਇਹ ਪੋਟਾਸ ਹੋ ਗਿਆ, ਜ਼ਿੰਕ ਹੋ ਗਿਆ, ਮਾਈਕੋਰਾਈਜ਼ਾ ਹੋ ਗਿਆ, ਇਹ ਚੀਜ਼ਾਂ ਦੇ ਕਦੇ ਵੀ ਝੋਨੇ ਵਿੱਚ ਤੁਹਾਨੂੰ ਰਿਜ਼ਲਟ ਨਹੀਂ ਮਿਲਣਗੇ। ਸੁੰਡੀ ਵਾਲੀ ਸਪਰੇਅ ਆ, ਸੁੰਡੀ ਵਾਲੀ ਸਪਰੇਅ ਕਰ ਦਿਓ, ਸੁੰਡੀ ਮਰ ਗਈ, ਤੁਹਾਨੂੰ ਰਿਜ਼ਲਟ ਮਿਲ ਗਿਆ। ਫੰਗੀਸਾਈਡ ਵਾਲੀ ਸਪਰੇਅ ਆ, ਫੰਗੀਸਾਈਡ ਸਪਰੇਅ ਕਰ ਦਿਓ, ਝੋਨੇ ਨੇ ਹਰਾ ਭਰਾ ਹੋ ਜਾਣਾ ਤੇ ਉਹਨੂੰ ਫੰਗਸ ਨਹੀਂ ਪੈਣੀ, ਤੁਹਾਨੂੰ ਰਿਜ਼ਲਟ ਮਿਲ ਗਿਆ। ਪੱਤਾ ਲਪੇਟਦੇ ਤੁਹਾਨੂੰ ਰਿਜ਼ਲਟ ਮਿਲ ਜਾਣਗੇ। ਪਰ ਜਿਹੜੇ ਆਪਾਂ ਝੋਨੇ ਦੇ ਵਿੱਚ ਸਮਾਨ ਪਾਉਣੇ ਆ, ਇਹਨਾਂ ਦਾ ਗਿਣਤੀ ਮਿਣਤੀ ਵਾਲਾ ਰਿਜ਼ਲਟ ਕੋਈ ਨਹੀਂ ਹੁੰਦਾ।
ਤੁਸੀਂ ਝੋਨੇ ਵਿੱਚ ਪਾ ਦਿੰਦੇ ਹੋ, ਤੁਹਾਡਾ ਝੋਨਾ ਵਧੀਆ ਨਿਕਲ ਜਾਂਦਾ, ਤੁਸੀਂ ਅਗਲੇ ਸਾਲ ਫੇਰ ਉਹੀ ਚੀਜ਼ ਲੈ ਕੇ ਆਉਂਦੇ ਹੋ। ਕੀ ਪਤਾ ਉਹ ਚੀਜ਼ ਨੇ ਤੁਹਾਡਾ ਝੋਨਾ ਵਧੀਆ ਕੱਢਿਆ ਆ ਜਾਂ ਫਿਰ ਤੁਹਾਡਾ ਵੈਸੇ ਹੀ ਮੌਸਮ ਦੇ ਹਿਸਾਬ ਨਾਲ ਝੋਨਾ ਵਧੀਆ ਨਿਕਲ ਗਿਆ, ਪਰ ਤੁਹਾਡੇ ਮਨ ਨੂੰ ਇੱਕ ਤਸੱਲੀ ਹੋ ਜਾਂਦੀ ਆ। ਪਰ ਇਹ ਚੀਜ਼ਾਂ ਦੇ ਰਿਜ਼ਲਟ ਕਦੇ ਨਹੀਂ ਮਿਲਦੇ, ਇਸ ਲਈ ਇਹ ਚੀਜ਼ਾਂ ਤੇ ਬਹਿਸ ਨਾ ਕਰਿਆ ਕਰੋ ਵੀ ਆਹ ਮੈਂ ਇਹ ਚੀਜ਼ ਪਾਈ ਸੀ, ਮੈਨੂੰ ਰਿਜ਼ਲਟ ਨਹੀਂ ਮਿਲਿਆ। ਜੇਕਰ ਤੁਹਾਡੇ ਖੇਤ ਤਕੜੇ ਨੇ, ਉਹਨਾਂ ਨੂੰ ਇਹ ਚੀਜ਼ਾਂ ਦੀ ਲੋੜ ਹੀ ਨਹੀਂ, ਉਹਨਾਂ ਵਿੱਚ ਪਹਿਲਾਂ ਤੋਂ ਹੀ ਚੀਜ਼ਾਂ ਮੌਜੂਦ ਨੇ। ਇਸ ਕਰਕੇ ਮਿੱਟੀ ਪਰਖ ਦੇ ਆਧਾਰ ਤੇ ਹੀ ਯੂਰੀਆ ਦੇ ਵਿੱਚ ਜਿਹੜੀ ਆਪਾਂ ਚੀਜ਼ਾਂ ਰਲਾ ਕੇ ਪਾਉਣੇ ਆ, ਮਿੱਟੀ ਪਰਖ ਦੇ ਆਧਾਰ ਤੇ ਹੀ ਪਾਈਆਂ ਜਾਣ। ਡੀਏਪੀ ਪਾਉਣਾ ਇੱਕ ਜ਼ਿਮੀਂਦਾਰਾਂ ਦਾ ਸੁਭਾਅ ਆ, ਜਿਵੇਂ ਕਿ ਕਣਕ ਦੇ ਵਿੱਚ ਜ਼ਿਆਦਾ ਪਾ ਦਿੰਦੇ ਨੇ, ਜਾਂ ਆਪਾਂ ਅਕਸਰ ਹੀ ਹੁਣ ਵੀਹ ਤੋਂ ਪੱਚੀ ਕਿਲੋ ਡੀਏਪੀ ਬਹੁਤ ਕਿਸਾਨ ਭਰਾਵਾਂ ਨੇ ਖੇਤਾਂ ਵਿੱਚ ਪਾ ਦਿੱਤਾ ਆ, ਉਹ ਚੀਜ਼ ਦੇ ਤੁਹਾਨੂੰ ਰਿਜ਼ਲਟ ਮਿਲ ਜਾਣਗੇ। ਪਰ ਜਿਹੜੇ ਕਿ ਆਹ ਮਾਈਕੋਰਾਈਜ਼ਾ ਹੋ ਗਏ ਜਾਂ ਫਿਰ ਆਪਣਾ ਹਿਊਮਿਕ ਐਸਿਡ ਹੋ ਗਏ, ਹੋਰ ਤਰ੍ਹਾਂ ਤਰ੍ਹਾਂ ਦੇ ਐਸਿਡ ਨੇ ਜਿਹੜੇ ਕਿ ਯੂਰੀਆ ਰੇਹ ਦੇ ਵਿੱਚ ਰਲਾ ਕੇ ਪਾਏ ਜਾਂਦੇ ਨੇ, ਲਿਕੁਇਡ ਜ਼ਿੰਕ ਹੋ ਗਿਆ, ਹੋਰ ਲੱਲੇ ਭੱਬੇ ਜਿੰਨੇ ਵੀ ਹੈਗੇ ਨੇ, ਪਰ ਇਹ ਚੀਜ਼ਾਂ ਪਾਉਣ ਤੋਂ ਕਿਸਾਨ ਭਰਾਵੋ ਗੁਰੇਜ਼ ਹੀ ਰੱਖਿਓ। ਆਪਣਾ ਵੀਡੀਓ ਪਾਉਣ ਦਾ ਤੁਹਾਨੂੰ ਮਕਸਦ ਇਹੀ ਸੀ ਵੀ ਚਾਰ ਯੂਰੀਏ ਪੀ ਆਰ ਇੱਕ ਸੌ ਛੱਬੀ ਨੂੰ ਲਗਾਓ, ਇਹ ਸਮੇਂ-ਸਮੇਂ ਸਿਰ ਲਗਾਉਂਦੇ ਰਹੋ ਤੇ ਤੁਹਾਡਾ ਪੀ ਆਰ ਇੱਕ ਸੌ ਛੱਬੀ ਦੇ ਜਿਹੜੇ ਝਾੜ ਨੇ ਚੰਗੇ ਲੱਗਣਗੇ। ਤੇ ਜਿਹੜਾ ਪੀ ਆਰ ਇੱਕ ਸੌ ਛੱਬੀ ਦਾ ਝਾੜ ਆ ਉਹ ਬੱਤੀ ਤੇਤੀ ਕੁਇੰਟਲ ਦਾ ਹੀ ਆ, ਪਰ ਜੇ ਸਮਾਂ ਚੰਗਾ ਲੱਗਿਆ ਤਾਂ ਚਾਲੀ ਕੁਇੰਟਲ ਤੱਕ ਵੀ ਕਿੱਲੇ ਦੇ ਵਿੱਚੋਂ ਪੀ ਆਰ ਇੱਕ ਸੌ ਛੱਬੀ ਆ ਜਿਹੜਾ ਜਾ ਸਕਦਾ ਆ। ਇਸ ਤੋਂ ਇਲਾਵਾ ਕਿਸਾਨ ਭਰਾਵੋ, ਜੇਕਰ ਤੁਹਾਡਾ ਝੋਨੇ ਸੰਬੰਧੀ ਕੋਈ ਹੋਰ ਕੁਐਸਚਨ ਹੋਵੇ, ਮੈਂ ਇੱਥੇ ਨੰਬਰ ਮੈਂਸ਼ਨ ਕਰ ਰਿਹਾ, ਆਪਣਾ WhatsApp number ਆ, ਤੁਸੀਂ ਇਹਦੇ ਤੇ ਕਦੋਂ ਮਰਜ਼ੀ ਮੈਸੇਜ ਕਰ ਲਓ, ਆਪਾਂ ਤੁਹਾਨੂੰ ਇੱਕ ਦਿਨ ਦੇ ਅੰਦਰ ਅੰਦਰ ਰਿਪਲਾਈ ਜ਼ਰੂਰ ਕਰਾਂਗੇ, ਚਾਹੇ ਰਾਤ ਨੂੰ ਬਾਰਾਂ ਵਜੇ ਰਿਪਲਾਈ ਕਰੀਏ। ਤੇ ਕਿਸਾਨ ਭਰਾਵੋ, ਫੋਨ ਕਾਲ ਨਾ ਕਰਿਓ, ਡੇਲੀ ਦੀਆਂ ਬਹੁਤ ਫੋਨ ਕਾਲਸ ਆਉਂਦੀਆਂ ਨੇ, ਇੰਨੀਆਂ ਅਟੈਂਡ ਨਹੀਂ ਹੋ ਪਾਉਂਦੀਆਂ। ਆਪਣੇ ਨੰਬਰ ਤੇ ਤੁਸੀਂ ਆਪਣੇ ਝੋਨੇ ਦੀ ਵੀਡੀਓ ਬਣਾ ਕੇ ਸੈਂਡ ਕਰ ਦਿਓ, ਬੋਲ ਕੇ ਦੱਸ ਦਿਓ ਵੀ ਝੋਨਾ ਇੰਨੇ ਦਿਨਾਂ ਦਾ ਹੋ ਚੁੱਕਿਆ, ਇਹਦੇ ਵਿੱਚ ਹੁਣ ਤੱਕ ਆਹ ਟਰੀਟਮੈਂਟ ਆਪਾਂ ਲਗਾ ਚੁੱਕੇ ਹਾਂ ਤੇ ਆਹ ਸਮੱਸਿਆ ਤੇ ਇਹਦਾ ਹੱਲ ਦੱਸਿਆ ਜਾਵੇ। ਆਪਾਂ ਇੱਕ ਦਿਨ ਦੇ ਅੰਦਰ ਅੰਦਰ ਤੁਹਾਡਾ ਰਿਪਲਾਈ ਜ਼ਰੂਰ ਕਰਾਂਗੇ, ਹੋ ਸਕਦਾ ਕੁਝ ਘੰਟਿਆਂ ਦੇ ਅੰਦਰ ਅੰਦਰ ਹੀ ਕਰ ਦੇਵਾਂਗੇ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਕਿਸਾਨ ਭਰਾਵਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਫੋਲੋ ਨਹੀਂ ਕਰਿਆ, ਆਪਣੇ Jhajj agriculture ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।